ਸੋਸਾਇਟੀ ਦੇ ਅੰਦਰ ਪਏ ਸੀ। ਅੰਗਰੇਜ਼ਾਂ ਨੇ ਤੇ ਅੰਗਰੇਜ਼ਾਂ ਦੇ ਪਿੱਛੇ ਲੱਗ ਕੇ ਸਾਡੇ ਬਹੁਤ ਸਾਰੇ ਸਿਆਸਤਦਾਨਾਂ ਨੇ ਆਪਣੀਆਂ ਸੱਤਾਵਾਂ ਦੀਆਂ ਇੱਛਾ ਕਰਕੇ ਉਹਨਾਂ ਬੀਜਾਂ ਨੂੰ ਇੱਕ ਧਰਾਤਲ ਦਿੱਤਾ, ਉਹਨਾਂ ਬੀਜਾਂ ਨੂੰ ਇੱਕ ਜ਼ਮੀਨ ਦਿੱਤੀ ਤੇ ਉਹ ਕੰਡਿਆਲੇ ਬੀਜ ਉਸ ਜ਼ਮੀਨ ਦੇ ਵਿੱਚ ਉੱਗ ਪਏ ਤੇ ਉਹਦਾ ਜਿਹੜਾ ਸੰਤਾਪ ਹੈ ਉਹ 1947 ਦੇ ਰੂਪ ਦੇ ਵਿੱਚ ਅਸੀਂ ਭੋਗਿਆ। ਅਸੀਂ ਬਹੁਤ ਸਾਰਾ ਲਿਟਰੇਚਰ ਪੜ੍ਹਦੇ ਹਾਂ। ਮੈਂ ਨਾਟਕ ਨਾਲ ਜੁੜਿਆ ਹੋਇਆ, ਇਸ ਕਰਕੇ ਮੈਂ ਨਾਟਕ ਦੇ ਹਵਾਲੇ ਨਾਲ ਹੀ ਕੁਝ ਗੱਲਾਂ ਕਰੂੰਗਾ। ਅਸੀਂ ਜਿਵੇਂ ਕੇਵਲ ਭਾਜੀ ਨੇ ਦੱਸਿਆ ਕਿ ਸਾਡੇ ਕੋਲੇ 60-70 ਦੇ ਕਰੀਬ punjabi ਦੇ ਵਿੱਚ ਨਾਟਕ ਨੇ ਜਿਹੜੇ ਮਿਲਦੀ ਹੈ ਤਾਂ ਉਦੋਂ ਉਹ ਭੁੱਖਾਂ ਬੇਕਾਬੂ ਹੋ ਜਾਂਦੀਆਂ ਨੇ। ਇਹ ਸਾਡੀ ਸੋਸ਼ਲਾਈਜੇਸ਼ਨ ਦੀ ਸਮੱਸਿਆ ਹੈ। ਜਿਹੜੇ ਸਮਾਜਾਂ ਨੇ ਆਪਣੀ ਸੋਸ਼ਲਾਈਜੇਸ਼ਨ ਪ੍ਰੋਪਰ ਤਰੀਕੇ ਨਾਲ ਕਰ ਲਈ, ਉਹਨਾਂ ਦੇ ਵਿੱਚ ਭੁੱਖਾਂ ਕਾਬੂ ਰਹਿੰਦੀਆਂ ਨੇ, ਕਿਉਂਕਿ ਮਨੁੱਖ ਬੁਨਿਆਦੀ ਤੌਰ ਤੇ ਪਸ਼ੂ ਹੈ ਤੇ ਮਨੁੱਖ ਬੁਨਿਆਦੀ ਤੌਰ ਤੇ ਜਾਨਵਰ ਹੈ। ਉਹਦੇ ਅੰਦਰ ਉਹਦਾ ਪਸ਼ੂਪਣਾ ਪਿਆ ਰਹਿੰਦਾ ਹੈ, ਉਸ ਨੂੰ ਸੋਸ਼ਲਾਈਜੇਸ਼ਨ ਦੇ ਜ਼ਰੀਏ ਹੀ ਘਟਾਇਆ ਜਾ ਸਕਦਾ ਹੁੰਦਾ ਹੈ। ਪਰ ਅਸੀਂ ਬਹੁਤ ਰੂਪਾਂ ਦੇ ਵਿੱਚ ਵੰਡੇ ਹੋਏ ਰਹੇ। ਸਾਡੇ ਅੰਦਰ, ਸਾਡੇ punjab ਦੇ ਲੋਕਾਂ ਦੇ ਅੰਦਰ, ਜਦੋਂ ਤੁਸੀਂ ਹੁਣ ਉਜਾੜੇ ਦੀਆਂ ਕਹਾਣੀਆਂ ਪੜ੍ਹਦੇ ਹੋ, ਇੱਕ ਮੋਟੇ ਤੌਰ ਤੇ ਇੱਕ ਰੰਗ ਦੇ ਵਿੱਚ ਅਸੀਂ ਰੰਗਤਾ ਉਸ ਸਾਰੇ ਉਜਾੜੇ ਨੂੰ ਕਿ ਇਹ ਇੱਕ ਫਿਰਕੂ ਕਿਸਮ ਦੀ ਵੰਡ ਸੀ। ਪਰ ਗੱਲ ਇਕੱਲੀ ਫਿਰਕੂ ਕਿਸਮ ਦੀ ਵੰਡ ਤੱਕ ਨਹੀਂ ਸੀ, ਸਾਡੇ ਅੰਦਰ ਹੋਰ ਬਹੁਤ ਸਾਰੀਆਂ ਭੁੱਖਾਂ ਪਈਆਂ ਸੀ। ਅਸੀਂ ਜਿਵੇਂ ਗੁਆਂਢੀ ਨੇ ਗੁਆਂਢੀ ਨੂੰ ਲੁੱਟਿਆ, ਜਿਵੇਂ ਦੂਜਿਆਂ ਦੀਆਂ ਕੁੜੀਆਂ ਨਾਲ ਰੇਪ ਕੀਤੇ, ਉਹਨਾਂ ਦੀਆਂ ਕੁੜੀਆਂ ਨੂੰ ਉਦਾਲਿਆ, ਉਹਨਾਂ ਨੂੰ ਚੁੱਕ ਕੇ ਲੈ ਗਏ, ਇਹ ਇਕੱਲਾ ਕੋਈ ਫਿਰਕੂ ਜਨੂੰਨ ਇਹਦਾ ਇੱਕ ਕਾਰਨ ਨਹੀਂ ਸੀ। ਉਹ ਸਾਡੇ ਅੰਦਰ ਜਿਹੜੀਆਂ ਕਾਮ ਦੀਆਂ ਭੁੱਖਾਂ ਪਈਆਂ ਨੇ, ਜਿਹੜੀਆਂ ਸੈਕਸੁਅਲ ਤੌਰ ਤੇ ਬੰਦ ਸਮਾਜਾਂ ਦੇ ਵਿੱਚ ਪਈਆਂ ਹੁੰਦੀਆਂ ਨੇ। ਜਿਵੇਂ ਉਸ ਦੌਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਇੱਕ ਘਰ ਦੇ ਵਿੱਚ ਇੱਕ ਬੰਦਾ ਵਿਆਹਿਆ ਹੋਇਆ, ਤਿੰਨ ਤਿੰਨ ਚਾਰ ਚਾਰ ਛੜੇ ਬੰਦੇ ਸੀ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਸੀ, ਜਾਂ ਬਹੁਤ ਲੋਕ ਉਹ ਸੀ ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਹੁਣ ਗੁਆਂਢੀ ਉੱਜੜ ਕੇ ਜਾਣਗੇ, ਇਹਨਾਂ ਦੇ ਜ਼ਮੀਨਾਂ ਜਾਇਦਾਦਾਂ, ਇਹਨਾਂ ਦਾ ਬਾਕੀ ਸਮਾਨ ਸਾਡਾ ਹੋ ਜਾਊਗਾ। ਤੋ ਇਹੋ ਜਿਹੇ ਬਹੁਤ ਸਾਰੇ ਲੋਕਾਂ ਨੇ ਧਰਮ ਦਾ ਚਿਹਰਾ ਪਹਿਨਿਆ ਤੇ ਧਰਮ ਦਾ ਚਿਹਰਾ ਪਹਿਨ ਕੇ ਉਹਨੂੰ ਫਿਰਕੂ ਚਿਹਰੇ ਦੇ ਹੇਠ ਲੁਕਾ ਕੇ ਆਪਣੀਆਂ ਉਹ ਬਹੁਤ ਸਾਰੀਆਂ ਜਿਹੜੀਆਂ ਭੁੱਖਾਂ ਨੇ ਉਹ ਪੂਰੀਆਂ ਕੀਤੀਆਂ। ਸੋ ਮੈਨੂੰ ਲੱਗਦਾ ਕਿ ਬਹੁਤ ਤਰ੍ਹਾਂ ਦੇ ਕਾਰਨ ਰਹੇ। ਅੰਗਰੇਜ਼ ਇਸ ਪੱਖੋਂ ਬਹੁਤ ਸ਼ਾਤਰ ਸੀ। ਉਹਨਾਂ ਨੇ ਬਹੁਤ ਲੰਮਾ ਸਮਾਂ ਭਾਰਤੀ ਸਮਾਜ ਦੀ ਇੱਕ ਸਟੱਡੀ ਕੀਤੀ ਸੀ। ਉਹਨੂੰ ਪਤਾ ਸੀ ਕਿ ਭਾਰਤੀ ਸਮਾਜ ਦੇ ਅੰਦਰ ਜਿਹੜੇ ਵਿਰੋਧਾਭਾਸ ਪਏ ਨੇ, ਭਾਰਤੀ ਸਮਾਜ ਦੇ ਅੰਦਰ ਜਿਹੜੇ ਨਫ਼ਰਤਾਂ ਦੇ ਬੀਜ ਪਏ ਨੇ, ਉਹ ਕਿੱਥੇ ਕਿੱਥੇ ਤੇ ਕਿਵੇਂ ਕਿਵੇਂ ਪਏ ਨੇ ਤੇ ਉਹਨਾਂ ਨੂੰ ਕਿਵੇਂ ਵਰਤਿਆ ਜਾ ਸਕਦਾ ਹੈ। ਤੇ ਇਸੇ ਕਰਕੇ ਜਾਂਦੇ ਜਾਂਦੇ ਉਹ ਹਿੰਦੁਸਤਾਨ ਨੂੰ ਇਸ ਰੂਪ ਦੇ ਵਿੱਚ ਵੰਡ ਕੇ ਗਏ ਕਿ ਹਿੰਦੁਸਤਾਨ ਆਰਥਿਕ ਪੱਖੋਂ ਤਬਾਹ ਹੋ ਜੇ, ਹਿੰਦੁਸਤਾਨ ਸਮਾਜਿਕ ਸੱਭਿਆਚਾਰਕ ਪੱਖੋਂ ਉੱਜੜ ਜੇ ਤੇ ਇਹ ਉਜਾੜੇ ਦੀ ਪੀੜ ਲੰਮੇ ਸਮੇਂ ਤੱਕ ਇਹ ਜਿਹੜਾ ਮੁਲਕ ਆ ਉਹ ਬਰਦਾਸ਼ਤ ਕਰਦਾ ਰਹੇ। ਇਸ ਕਰਕੇ ਉਹ ਜਿਹੜਾ ਬੀਜ ਉਹਨਾਂ ਨੇ ਸੁੱਟਿਆ, ਉਹ ਬੀਜ ਉਹਨਾਂ ਦੀ ਇੱਛਾ ਦੇ ਮੁਤਾਬਕ ਹੀ ਉੱਗ ਪਿਆ ਤੇ ਉਸ ਬੀਜ ਦਾ ਜਿਹੜਾ ਸੰਤਾਪ ਹੈ ਉਹ 1947 ਦੇ ਉਜਾੜੇ ਦੇ ਰੂਪ ਦੇ ਵਿੱਚ ਅਸੀਂ ਬਰਦਾਸ਼ਤ ਕੀਤਾ। ਨਹੀਂ ਤਾਂ ਕਦੇ ਵੀ ਸੰਭਵ ਨਹੀਂ ਹੁੰਦਾ ਹੈਗਾ ਕਿ ਜਿਹੜੇ ਲੋਕ ਸਦੀਆਂ ਤੋਂ ਇਕੱਠੇ ਰਹਿੰਦੇ ਹੋਣ, ਉਹ ਰਾਤੋਂ ਰਾਤ ਇੱਕ ਦੂਜੇ ਦੇ ਦੁਸ਼ਮਣ ਬਣ ਜਾਣ। ਕਿਤੇ ਨਾ ਕਿਤੇ ਵਿਰੋਧਾਭਾਸ, ਕਿਤੇ ਨਾ ਕਿਤੇ ਤਣਾਅ ਸਾਡੀ ਸੁਸਾਇਟੀ ਦੇ ਅੰਦਰ ਪਏ ਸੀ। ਅੰਗਰੇਜ਼ਾਂ ਨੇ ਤੇ ਅੰਗਰੇਜ਼ਾਂ ਦੇ ਪਿੱਛੇ ਲੱਗ ਕੇ ਸਾਡੇ ਬਹੁਤ ਸਾਰੇ ਸਿਆਸਤਦਾਨਾਂ ਨੇ ਆਪਣੀਆਂ ਸੱਤਾਵਾਂ ਦੀਆਂ ਇੱਛਾ ਕਰਕੇ ਉਹਨਾਂ ਬੀਜਾਂ ਨੂੰ ਇੱਕ ਧਰਾਤਲ ਦਿੱਤਾ, ਉਹਨਾਂ ਬੀਜਾਂ ਨੂੰ ਇੱਕ ਜ਼ਮੀਨ ਦਿੱਤੀ ਤੇ ਉਹ ਕੰਡਿਆਲੇ ਬੀਜ ਉਸ ਜ਼ਮੀਨ ਦੇ ਵਿੱਚ ਉੱਗ ਪਏ ਤੇ ਉਹਦਾ ਜਿਹੜਾ ਸੰਤਾਪ ਹੈ ਉਹ 1947 ਦੇ ਰੂਪ ਦੇ ਵਿੱਚ ਅਸੀਂ ਭੋਗਿਆ। ਅਸੀਂ ਬਹੁਤ ਸਾਰਾ ਲਿਟਰੇਚਰ ਪੜ੍ਹਦੇ ਹਾਂ। ਮੈਂ ਨਾਟਕ ਨਾਲ ਜੁੜਿਆ ਹੋਇਆ, ਇਸ ਕਰਕੇ ਮੈਂ ਨਾਟਕ ਦੇ ਹਵਾਲੇ ਨਾਲ ਹੀ ਕੁਝ ਗੱਲਾਂ ਕਰੂੰਗਾ। ਅਸੀਂ ਜਿਵੇਂ ਕੇਵਲ ਭਾਜੀ ਨੇ ਦੱਸਿਆ ਕਿ ਸਾਡੇ ਕੋਲੇ 60-70 ਦੇ ਕਰੀਬ punjabi ਦੇ ਵਿੱਚ ਨਾਟਕ ਨੇ, ਜਿਹੜੇ 1947 ਦੇ ਉਸ ਵਰਤਾਰੇ ਨਾਲ ਬਹੁਤ ਸਾਰੇ ਰੂਪਾਂ ਦੇ ਵਿੱਚ ਸੰਬੰਧਿਤ ਰਹੇ ਨੇ। ਸਾਡੇ ਸਾਰਿਆਂ ਦੇ ਅੰਦਰ ਕਿਤੇ ਨਾ ਕਿਤੇ ਮੰਟੋ ਦੀ ਕਹਾਣੀ ਦਾ ਟੋਬਾ ਟੇਕ ਸਿੰਘ ਵਸਦਾ ਹੈ। ਜਦੋਂ ਵੀ ਕਿਤੇ ਉਜਾੜੇ ਦੀ ਗੱਲ ਹੁੰਦੀ ਹੈ ਤਾਂ ਹਰੇਕ ਉਜੜਨ ਵਾਲੇ ਨੂੰ ਪਹਿਲਾਂ ਆਪੋ ਆਪਣਾ ਟੋਬਾ ਟੇਕ ਸਿੰਘ ਚੇਤੇ ਆਉਂਦਾ ਹੈ। ਅੱਜ ਵੀ ਅਸੀਂ ਆਪੋ ਆਪਣਾ ਟੋਬਾ ਟੇਕ ਸਿੰਘ ਲੱਭਦੇ ਲੱਭਦੇ ਉਧਰਲੇ ਬੰਦੇ ਇੱਧਰ ਆ ਜਾਂਦੇ ਨੇ ਤੇ ਇੱਧਰਲੇ ਬੰਦੇ ਉਧਰ ਚਲੇ ਜਾਂਦੇ ਨੇ। ਕਈਆਂ ਨੂੰ ਆਪਣੇ ਟੋਬਾ ਟੇਕ ਸਿੰਘ ਲੱਭ ਜਾਂਦੇ ਨੇ ਤੇ ਬਹੁਤਿਆਂ ਨੂੰ ਆਪਣੇ ਟੋਬਾ ਟੇਕ ਸਿੰਘ ਨਹੀਂ ਲੱਭਦੇ ਹੈਗੇ। ਸੋ ਆਪਣਾ ਪਿੰਡ, ਆਪਣਾ ਗਰਾਂ, ਆਪਣਾ ਘਰ, ਉਹਨੂੰ ਗਵਾਉਣ ਤੇ ਉਹਨੂੰ ਲੱਭਣ ਦੀ ਜਿਹੜੀ ਪੀੜ ਹੈ ਉਹ ਕਿਤੇ ਨਾ ਕਿਤੇ ਸਾਡੇ ਅੰਦਰ ਅਜੇ ਵੀ ਪਈ ਹੈ, ਉਹ ਭੁੱਖ ਸਾਡੇ ਅੰਦਰ ਅਜੇ ਵੀ ਪਈ ਹੈ। ਅੱਜ ਭਾਵੇਂ ਸਾਡੀ ਨਵੀਂ ਪੀੜ੍ਹੀ ਸਾਡੇ ਕੋਲੇ ਆ ਚੁੱਕੀ ਹੈ। ਮੇਰਾ ਇੱਕ ਵਿਦਿਆਰਥੀ ਹੈ, ਮੈਥੋਂ ਪੜ੍ਹਿਆ ਹੋਇਆ ਉਹ 10+2 ਦੇ ਵਿੱਚ, ਉਹਨੇ ਆਜ਼ਾਦੀ ਦੀ ਵੰਡ ਤੇ ਇੱਕ ਨਾਵਲ ਲਿਖਿਆ ਆਪਣੇ ਲੋਕ। ਮੈਂ ਹੈਰਾਨ ਸੀ ਕਿ ਇੱਕ ਬਿਲਕੁਲ ਨਵਾਂ, ਸਾਡੇ ਤੋਂ ਵੀ ਅਗਲੀ ਜਨਰੇਸ਼ਨ ਆਪਣੇ ਲੋਕ ਵਰਗਾ ਨਾਵਲ ਲਿਖਦੀ ਹੈ। ਤਾਂ ਸਾਨੂੰ ਇਹਦੇ ਪਿੱਛੇ ਜਿਹੜੀ ਤਹਿ 'ਚ ਦੇ ਕਾਰਨ ਪਏ ਨੇ ਉਹ ਇਹੀ ਨੇ ਕਿ ਕਿਤੇ ਨਾ ਕਿਤੇ ਹਰੇਕ ਬੰਦੇ ਨੂੰ ਆਪਣੇ ਪੁਰਖਿਆਂ ਦੇ ਟੋਬਾ ਟੇਕ ਸਿੰਘ ਦੀ ਤਲਾਸ਼ ਰਹਿੰਦੀ ਹੈ। ਤੇ ਇਸ ਉਜਾੜੇ ਦੇ ਵਿੱਚ ਜਿਵੇਂ ਮਨੁੱਖੀ ਅਵਚੇਤਨ ਨੂੰ ਹਲੂਣਿਆ ਗਿਆ, ਜਿਵੇਂ ਮਨੁੱਖੀ ਅਵਚੇਤਨ ਨੂੰ ਤੋੜਿਆ ਗਿਆ, ਮਰੋੜਿਆ ਗਿਆ, ਉਹਦੀਆਂ ਬਹੁਤ ਸਾਰੀਆਂ ਤੰਦਾਂ ਸਾਡੇ ਨਾਟਕ ਦੇ ਹਵਾਲੇ ਨਾਲ ਸਮਝ ਆਉਂਦੀਆਂ ਨੇ। ਮੈਂ ਇੱਕ ਨਿੱਕੇ ਜਿਹੇ ਵਰਤਾਰੇ ਦੀ ਗੱਲ ਕਰਦਾ, ਸਾਡੇ ਬਹੁਤ ਸਾਰੇ ਨਾਟਕਾਂ ਦੇ ਵਿੱਚ ਆਉਂਦਾ ਹੈ ਕਿ ਜਦੋਂ ਕੋਈ ਬੰਦਾ ਕਿਸੇ ਔਰਤ ਨੂੰ ਅਗਵਾ ਕਰਦਾ ਹੈ ਤਾਂ ਉਸ ਨੂੰ ਸਭ ਤੋਂ ਪਹਿਲਾਂ ਉਹ ਕਿਸੇ ਮੇਲੇ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਜਿਹੜੇ ਜਿਵੇਂ ਹੁਣ ਟੈਟੂ ਦਾ ਰਿਵਾਜ ਹੈ, ਉਹਨਾਂ ਸਮਿਆਂ ਦੇ ਵਿੱਚ ਬਾਹਾਂ ਤੇ, ਹੱਥਾਂ ਤੇ, ਸਾਡੇ ਸਰੀਰ ਦੇ ਅੰਗਾਂ ਤੇ ਕੋਈ ਚੀਜ਼ ਖੁਣਨ ਦਾ ਰਿਵਾਜ ਸੀ। ਤਾਂ ਬਹੁਤ ਸਾਰੇ ਕਿਰਦਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਉਹਨਾਂ ਔਰਤਾਂ ਦੇ ਹੱਥਾਂ ਤੇ ਜਾਂ ਤਾਂ ਆਪਣਾ ਨਾਂ ਲਿਖਾਤਾ ਜਾਂ ਉਹਦੀ ਆਪਣੇ ਧਰਮ ਦੀ ਪਛਾਣ ਮਿਟਾ ਕੇ ਜਿਹੜੇ ਧਰਮ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਉਹਦਾ ਨਾਂ ਲਿਖਵਾਤਾ, ਕਿਸੇ ਨੇ ਇੱਕ ਓੰਕਾਰ ਲਿਖਵਾਤਾ, ਕਿਸੇ ਨੇ ਅੱਲਾ ਲਿਖਵਾਤਾ। ਮੈਨੂੰ ਲੱਗਦਾ ਕਿ ਸਾਡੇ ਅੰਦਰ ਕਿਤੇ ਨਾ ਕਿਤੇ ਜਿਹੜੀ ਕਬਜ਼ੇ ਦੀ ਭੁੱਖ ਹੈ, ਜਿਹੜਾ ਅਸੀਂ ਦੂਜੇ ਤੇ ਕਬਜ਼ਾ ਕਰਕੇ ਉਹਨੂੰ ਆਪਣੇ ਨਾਂ ਕਰਨਾ ਚਾਹੁੰਦੇ ਆ, ਇੱਕ ਛੋਟੇ ਜਿਹੇ ਮੈਟਾਫਰ ਦੇ ਰੂਪ ਦੇ ਵਿੱਚ ਵੀ ਅਸੀਂ ਸਮਝ ਸਕਦੇ ਹਾਂ ਕਿ ਉਹਨਾਂ ਲੋਕਾਂ ਨੇ ਕਿਵੇਂ ਇੱਕ ਇਸਲਾਮ ਕੁੜੀ ਨੂੰ ਅਗਵਾ ਕੀਤਾ, ਉਦਾਲਿਆ, ਉਹਦੇ ਨਾਲ ਵਿਆਹ ਕੀਤਾ, ਵਿਆਹ ਕਰਕੇ ਉਹਦੀ ਬਾਂਹ ਦੇ ਉੱਤੇ ਇੱਕ ਓੰਕਾਰ ਲਿਖਾਇਆ, ਪਰ ਉਹ ਇੱਕ ਓੰਕਾਰ ਲਿਖੇ ਹੋਣ ਦੇ ਬਾਵਜੂਦ ਵੀ ਸਾਰੀ ਉਮਰ ਉਹ ਔਰਤ ਅੱਲਾ ਨੂੰ ਯਾਦ ਕਰਦੀ ਰਹੀ। ਜਦੋਂ ਅਸੀਂ ਗੁਰਸ਼ਰਨ ਭਾਜੀ ਦਾ ਨਾਟਕ ਮੁਨਸ਼ੀ ਖਾਂ ਦਾ ਨਾਟਕ ਦੇਖਦੇ ਹਾਂ ਤਾਂ ਮੁਨਸ਼ੀ ਖਾਂ ਨੂੰ ਸੱਜਣ ਸਿੰਘ ਤਾਂ ਅਸੀਂ ਬਣਾ ਲਿਆ, ਪਰ ਮੁਨਸ਼ੀ ਖਾਂ ਮਰਨ ਵੇਲੇ ਤੱਕ ਇਹ ਕਹਿੰਦਾ ਰਿਹਾ ਕਿ ਮਰਨ ਤੋਂ ਬਾਅਦ ਮੈਨੂੰ ਜਲਾਇਓ ਨਾ, ਮੈਨੂੰ ਦਫਨਾ ਦਿਓ। ਇਹਦਾ ਮਤਲਬ ਸਾਡੇ ਅੰਦਰਲਾ ਜਿਹੜਾ ਅਵਚੇਤਨ ਹੁੰਦਾ ਨਾ, ਉਹ ਕਦੇ ਮਰਦਾ ਨਹੀਂ ਹੈਗਾ। ਉਸ ਨੂੰ ਕਿਡਨੈਪ ਕੀਤਾ ਜਾ ਸਕਦਾ ਹੈ, ਅਗਵਾ ਕੀਤਾ ਜਾ ਸਕਦਾ ਹੈ, ਉਸ ਨੂੰ ਕਤਲ ਕੀਤਾ ਜਾ ਸਕਦਾ ਹੈ, ਪਰ ਅਵਚੇਤਨ ਨੂੰ ਖਾਰਜ ਨਹੀਂ ਕੀਤਾ ਜਾ ਸਕਦਾ, ਅਵਚੇਤਨ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਹੀ ਸਵਰਾਜ ਵੀਰ ਦਾ ਨਾਟਕ ਜਦੋਂ ਪੁਲਿਸ ਰਾਤ ਅਸੀਂ ਪੜ੍ਹਦੇ ਹਾਂ, ਉਹਦੀ ਜਿਹੜੀ ਨਾਇਕਾ ਫੱਜਾ ਹੈ, ਉਹਨੂੰ ਲੱਖ ਹਰਨਾਮ ਕੌਰ ਬਣਾ ਲਿਆ, ਪਰ ਉਹ ਐਂਡ ਤੱਕ ਫੱਜਾਂ ਹੀ ਰਹਿੰਦੀ ਹੈ ਤੇ ਵਾਰ-ਵਾਰ ਉਹ ਆਪਣੇ ਅੱਲਾ ਨੂੰ ਯਾਦ ਕਰਦੀ ਰਹਿੰਦੀ ਹੈ। ਇਸੇ ਤਰ੍ਹਾਂ ਹੀ ਸਾਂਵਲ ਧਾਮੀ ਦੀ ਕਹਾਣੀ ਜਿਹੜੀ ਮੱਲਮ ਹੈ, ਜਿਹੜੀ ਕੇਵਲ ਭਾਜੀ ਹੋਰਾਂ ਨੇ ਖੇਡੀ, ਉਸ ਮੱਲਮ ਦੀ ਨਫੀਸਾ ਜਿਹੜੀ ਉਹ ਜਿੰਦਰ ਕੌਰ ਤਾਂ ਅਸੀਂ ਉਹਨੂੰ ਬਣਾ ਲੈਂਦੇ ਹਾਂ, ਪਰ ਜਦੋਂ 60 ਸਾਲਾਂ ਬਾਅਦ ਉਹਦੇ ਪਿੰਡ ਦਾ ਇੱਕ ਬੰਦਾ ਆ ਕੇ ਉਸ ਨੂੰ ਕਹਿੰਦਾ ਹੈ ਕਿ ਨਫੀਸਾ ਨਾਲ ਬੁਲਾਉਂਦਾ ਹੈ, ਤਾਂ ਉਹ ਜਿੰਦਰ ਕੌਰ ਉਹਦੇ ਅੰਦਰੋਂ ਨਿਕਲ ਜਾਂਦੀ ਹੈ ਤੇ ਨਫੀਸਾ ਉਹਦੇ ਅੰਦਰੋਂ ਫੇਰ ਜਾਗ ਪੈਂਦੀ ਹੈ। ਲੱਖ ਨਾਂ ਬਦਲਣ ਦੇ ਬਾਵਜੂਦ ਬੰਦੇ ਦੇ ਅੰਦਰੋਂ ਬੰਦਾ ਮਰਦਾ ਨਹੀਂ ਹੈਗਾ, ਬੰਦੇ ਦੇ ਅੰਦਰੋਂ ਉਹਦਾ ਅਵਚੇਤਨ ਮਰਦਾ ਨਹੀਂ ਹੈਗਾ। ਇਸੇ ਕਰਕੇ ਅੰਮ੍ਰਿਤਾ ਪ੍ਰੀਤਮ ਦੇ ਨਾਵਲ ਪਿੰਜਰ, ਜਿਹਦੇ ਬਾਅਦ ਸਾਹਿਬ ਸਿੰਘ ਨੇ ਨਾਟਕ ਲਿਖਿਆ ਪੂਰੋ, ਉਹ ਪੂਰੋ ਦੀ ਨਾਇਕਾ ਜਿਹੜੀ ਹੈਗੀ ਹੈ, ਉਹਦਾ ਪਤੀ ਰਸ਼ੀਦਾ ਜਿਹੜਾ ਉਹਦੀ ਬਾਂਹ ਤੇ ਹਮੀਦਾ ਤਾਂ ਖੁਣਵਾ ਦਿੰਦਾ ਹੈ, ਪਰ ਉਹਦੇ ਅੰਦਰੋਂ ਪੂਰੋ ਨਹੀਂ ਕੱਢ ਸਕਦਾ ਹੈਗਾ, ਉਹਦੇ ਅੰਦਰੋਂ ਪੂਰੋ ਨਹੀਂ ਮਰਦੀ ਹੈਗੀ। ਉਹ ਕਹਿੰਦੀ ਹੈ ਕਿ ਅੱਜ ਮੈਂ ਹਮੀਦਾ ਬਣ ਗਈ, ਹਮੀਦਾ, ਪਰ ਰਾਤਾਂ ਨੂੰ ਜਦੋਂ ਮੈਨੂੰ ਸੁਪਨੇ ਆਉਣਗੇ, ਜਦੋਂ ਮੇਰੀ ਮਾਂ ਮੇਰੀਆਂ ਸਹੇਲੀਆਂ ਆਉਣਗੀਆਂ, ਉਹ ਮੈਨੂੰ ਹਮੀਦਾ ਕਹਿ ਕੇ ਨਹੀਂ ਬੁਲਾਉਣਗੀਆਂ, ਉਹ ਮੈਨੂੰ ਪੂਰੋ ਕਹਿ ਕੇ ਬੁਲਾਉਣਗੀਆਂ। ਸੁਪਨੇ ਬੰਦੇ ਦਾ ਅਵਚੇਤਨ ਹੁੰਦੇ ਨੇ। ਸਾਡਾ ਲਿਟਰੇਚਰ ਮਨੁੱਖੀ ਅਵਚੇਤਨ ਨੂੰ ਫੜਦਾ ਹੈ। ਸਾਡੇ ਲਿਟਰੇਚਰ ਦੇ ਵਿੱਚ ਅਸੀਂ ਉਹ ਕਹਾਣੀਆਂ ਵਾਰ-ਵਾਰ ਯਾਦ ਕਰਦੇ ਹਾਂ, ਇਕੱਲੀਆਂ ਦਰਿੰਦਗੀ ਦੀਆਂ ਕਹਾਣੀਆਂ ਨਹੀਂ, ਸਾਡੇ ਕੋਲ ਬਹੁਤ ਸਾਰੇ ਨਾਟਕ ਤੇ ਬਹੁਤ ਸਾਰੇ ਨਾਟਕਾਂ ਦੇ ਬਹੁਤ ਸਾਰੇ ਪਾਤਰ ਇਹੋ ਜਿਹੇ ਨੇ ਜਿਨ੍ਹਾਂ ਨੇ ਉਹਨਾਂ ਸਮਿਆਂ ਦੇ ਵਿੱਚ ਲੋਕਾਂ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਵੀ ਕੁਰਬਾਨ ਕੀਤੀਆਂ। ਧਰਾਬੀ ਵਰਗਾ ਨਾਟਕ, ਮੱਲਮ ਵਰਗਾ ਨਾਟਕ, ਜਿਹਦੇ ਵਿੱਚ ਫਜ਼ਲਦੀਨ ਵਰਗਾ ਬੰਦਾ ਕਿਵੇਂ ਯਾਦ ਕਰਦਾ ਹੈ ਕਿ ਕਿਵੇਂ ਇੱਕ ਮੱਲ੍ਹਮ ਜਿਹੜੀ ਹੈਗੀ ਹੈ, ਉਹ ਦਵਾਈ ਨਹੀਂ ਰਹਿੰਦੀ ਹੈਗੀ, ਉਹ ਪੂਰੇ ਸਮਾਜ ਨੂੰ ਟਰੀਟਮੈਂਟ ਕਰਨ ਦਾ ਇੱਕ ਮੈਟਾਫਰ ਬਣ ਜਾਂਦੀ ਹੈ। ਸੋ ਬਹੁਤ ਵੱਡੀਆਂ ਗੱਲਾਂ ਪਈਆਂ ਨੇ। ਸਾਨੂੰ ਵਾਰ-ਵਾਰ ਸਾਡੇ ਉਜਾੜੇ ਦਾ ਸਾਹਿਤ ਪੜ੍ਹਨਾ ਚਾਹੀਦਾ ਹੈ, ਸਾਨੂੰ ਵਾਰ-ਵਾਰ ਉਜਾੜੇ ਦਾ ਨਾਟਕ ਲਿਖਿਆ ਜਾਣਾ ਚਾਹੀਦਾ ਹੈ। ਉਜਾੜੇ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਅਜੇ ਬਾਕੀ ਪਈਆਂ ਨੇ, ਜਿਹੜੀਆਂ ਪੜਚੋਲੀਆਂ ਜਾਣੀਆਂ ਚਾਹੀਦੀਆਂ ਨੇ। ਸੰਵੇਦਨਾ, ਵੇਦਨਾ, ਚੇਤਨਾ, ਜਿਹੜੀਆਂ ਗੱਲਾਂ ਕੇਵਲ ਭਾਜੀ ਨੇ ਕੀਤੀਆਂ ਨੇ ਜਾਂ ਪਰਮਿੰਦਰ ਸੋਢੀ ਹੋਰਾਂ ਨੇ ਕੀਤੀਆਂ ਨੇ, ਮੈਨੂੰ ਲੱਗਦਾ ਕਿ ਇਹ ਗੱਲਾਂ ਵਾਰ-ਵਾਰ ਕੀਤੇ ਜਾਣ ਦੀ ਲੋੜ ਹੈ, ਕਿਉਂਕਿ ਜਦੋਂ ਦੰਗਿਆਂ ਦਾ ਸਮਾਂ ਆਉਂਦਾ ਹੈ, ਅਸੀਂ ਇਕੱਲਾ 47 ਨਹੀਂ ਹੰਢਾਈ, ਅਸੀਂ 47 ਤੋਂ ਬਾਅਦ 66 ਵੀ ਹੰਢਾਈ ਹੈ। ਮੇਰੇ ਬਾਪੂ ਦਾ ਜਨਮ ਜਿਹੜਾ ਉਹ 47 'ਚ ਹੋਇਆ, ਪਰ ਮੇਰਾ ਜਨਮ ਹਰਿਆਣੇ ਦੀ ਵੰਡ ਤੋਂ 2 ਸਾਲ ਬਾਅਦ ਹੋਇਆ। ਮੈਂ ਉਸ ਵੰਡ ਦਾ ਉਹ ਰੂਪ ਵੀ ਹੰਢਾਇਆ ਹੈ, ਜਦੋਂ ਮੇਰੇ ਪਿੰਡ ਤੋਂ ਕੁਝ ਫਰਲਾਂਗ ਦੀ ਦੂਰੀ ਤੇ punjab ਰਹਿ ਗਿਆ ਸੀ ਤੇ ਮੇਰਾ ਪਿੰਡ ਹਰਿਆਣੇ 'ਚ ਆ ਗਿਆ ਸੀ। ਉਸ ਵੰਡ ਦਾ ਹੇਰਵਾ ਮੇਰੇ ਅੰਦਰ ਵੀ ਪਿਆ ਹੈ ਕਿ ਜਦੋਂ punjab ਦੇ ਸਾਰੇ ਬੱਚੇ punjabi ਪੜ੍ਹਦੇ ਸੀ, ਪਰ ਮੈਨੂੰ 7ਵੀਂ ਕਲਾਸ ਤੱਕ ਹਿੰਦੀ ਪੜ੍ਹਨੀ ਪਈ ਸੀ। ਉਹ ਵੀ ਇੱਕ ਵੰਡ ਹੈ ਜਿਹੜੀ ਅਸੀਂ ਉਸ ਤੋਂ ਬਾਅਦ ਦੇਖੀ। ਉਸ ਤੋਂ ਬਾਅਦ ਅਸੀਂ 84 ਦਾ ਪਰਛਾਵਾਂ ਦੇਖਿਆ, ਜੋ ਦਿੱਲੀ ਦੇ ਵਿੱਚ ਤੇ punjab ਦੇ ਵਿੱਚ ਵੱਖ-ਵੱਖ ਰੂਪਾਂ ਦੇ ਵਿੱਚ ਅਸੀਂ ਹੰਢਾਇਆ। ਸਾਡੇ ਬਹੁਤ ਸਾਰੇ ਨਾਟਕ ਇਹਨਾਂ ਦੋਨਾਂ ਚੀਜ਼ਾਂ ਨੂੰ ਐਡਰੈਸ ਕਰਦੇ ਨੇ। ਸਾਹਿਬ ਸਿੰਘ ਦਾ ਨਾਟਕ ਅਮਰ ਕਥਾ ਦਾ ਜਿਹੜਾ ਪਾਤਰ ਹੈ ਨੂਰਾ, ਜਦੋਂ ਉਹ ਨੌਰੰਗੀ ਬਣ ਜਾਂਦਾ ਹੈ, ਨੌਰੰਗ ਬਣ ਜਾਂਦਾ ਹੈ, ਤੇ ਨੌਰੰਗ ਤੋਂ ਫਿਰ ਕਲੀਨ ਸ਼ੇਵ ਹੋ ਕੇ ਨੌਰੰਗੀ ਬਣ ਜਾਂਦਾ ਹੈ। ਤਾਂ ਇੱਕ ਬੰਦਾ ਜਦੋਂ ਤਿੰਨ ਭੇਸਾਂ ਦੇ ਵਿੱਚ ਜਾਂਦਾ ਹੈ, ਪਹਿਲਾਂ ਉਹ ਨੂਰਾ ਹੁੰਦਾ ਹੈ, ਫਿਰ ਉਹ ਨੌਰੰਗ ਸਿੰਘ ਬਣਦਾ ਹੈ, ਫਿਰ ਉਹ ਨੌਰੰਗੀ ਦਾਸ ਬਣ ਜਾਂਦਾ ਹੈ। ਤਾਂ ਉਹ ਤਿੰਨ ਭੇਸਾਂ ਦੇ ਵਿੱਚ ਹੁੰਦਾ ਹੋਇਆ ਵੀ ਉਹ ਆਪਣੇ ਅਵਚੇਤਨ ਨੂੰ ਨਹੀਂ ਗਵਾਉਂਦਾ, ਅੰਦਰੋਂ ਉਹ ਉਹੀ ਰਹਿੰਦਾ ਹੈ ਜੋ ਉਹ ਪੈਦਾ ਹੋਇਆ ਸੀ, ਜੋ ਉਹਦੇ ਅੰਦਰ ਸੀ, ਜੋ ਉਹਦਾ ਆਪਣਾ ਅਵਚੇਤਨ ਸੀ। ਸੋ ਆਓ ਆਪਾਂ, ਭਾਵੇਂ ਆਪਾਂ ਇਹਨਾਂ ਮੁਲਕਾਂ ਨੂੰ ਦੁਬਾਰਾ ਜੋੜ ਨਹੀਂ ਸਕਦੇ ਤੇ ਇਹਨਾਂ ਨੂੰ ਜੋੜਨ ਦੀ ਮੰਗ ਕਰਨਾ ਵੀ ਹੋਰ ਕਿਸਮ ਦੀ ਗੱਲ ਹੈ, ਅਸੀਂ ਇੱਕ ਦੂਜੇ ਤੋਂ ਅਲੱਗ ਰਹਿੰਦੇ ਹੋਏ ਵੀ ਇਹਦੇ ਵਿੱਚ ਛੋਟੀਆਂ-ਛੋਟੀਆਂ ਖਿੜਕੀਆਂ ਖੋਲ੍ਹ ਸਕਦੇ ਹਾਂ, ਸਾਂਝ ਦੀਆਂ ਖਿੜਕੀਆਂ ਖੋਲ੍ਹ ਸਕਦੇ ਹਾਂ, ਸਦਭਾਵਨਾ ਦੀਆਂ ਖਿੜਕੀਆਂ ਖੋਲ੍ਹ ਸਕਦੇ ਹਾਂ, ਹੋਰ ਹੋਰ ਇਹੋ ਜਿਹੀਆਂ ਖਿੜਕੀਆਂ ਖੋਲ੍ਹ ਸਕਦੇ ਹਾਂ ਜਿਹਦੇ ਵਿੱਚੋਂ ਅਸੀਂ ਇੱਕ ਦੂਜੇ ਦੇ ਨਾਲ ਜੁੜ ਸਕੀਏ, ਇੱਕ ਦੂਜੇ ਦੇ ਨਾਲ ਮਿਲ ਸਕੀਏ। ਇਸੇ ਕਰਕੇ ਅਮਨ ਤੇ ਦੋਸਤੀ ਦੇ ਪੈਗਾਮ ਹੁੰਦੇ ਨੇ, ਇਸੇ ਕਰਕੇ ਹੱਦਾਂ ਤੇ ਮੋਮਬੱਤੀਆਂ ਜਲਾਈਆਂ ਜਾਂਦੀਆਂ ਨੇ, ਇਸੇ ਕਰਕੇ ਸੈਮੀਨਾਰ ਕੀਤੇ ਜਾਂਦੇ ਨੇ, ਇਸੇ ਕਰਕੇ ਗੋਸ਼ਟੀਆਂ ਕੀਤੀਆਂ ਜਾਂਦੀਆਂ ਨੇ, ਇਸੇ ਕਰਕੇ ਇੰਟਰਵਿਊਆਂ ਕੀਤੀਆਂ ਜਾਂਦੀਆਂ ਨੇ, ਮੁਲਾਕਾਤਾਂ ਕੀਤੀਆਂ ਜਾਂਦੀਆਂ ਨੇ, ਫਿਲਮਾਂ ਬਣਾਈਆਂ ਜਾਂਦੀਆਂ। ਆਪਾਂ ਇਹ ਸੰਵਾਦ ਕਰ ਰਹੇ ਹਾਂ, ਇਹੀ ਅੱਜ ਦੇ ਸੰਵਾਦ ਦੀ ਤਾਕਤ ਹੈ। ਮੈਂ ਇਹਨਾਂ ਗੱਲਾਂ ਦੇ ਨਾਲ ਹੀ ਆਪਣੀ ਗੱਲ ਨੂੰ ਇੱਥੇ ਵਿਰਾਮ ਦਿੰਦਾ। ਉਮੀਦ ਕਰਦਾ ਕਿ ਅਸੀਂ ਆਪਣੇ ਸਾਂਝੇ ਨਾਇਕਾਂ ਦੀ ਬਦੌਲਤ, ਅਸੀਂ ਆਪਣੇ ਬੁੱਲ੍ਹਿਆਂ ਤੇ ਦੁੱਲਿਆਂ ਦੀ ਬਦੌਲਤ ਫੇਰ ਜਿਉਂਦੇ ਰਹਾਂਗੇ, ਆਪਣੀ ਸਾਂਝ ਨੂੰ ਬਰਕਰਾਰ ਰੱਖਾਂਗੇ ਤੇ punjab ਕੁਕਨਸ ਵਾਂਗੂ ਆਪਣੀ ਮਿੱਟੀ ਚੋਂ ਫੇਰ ਪੈਦਾ ਹੁੰਦਾ ਰਹੂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।